ਇੱਥੇ ਆਏ, ਬੱਚਿਆਂ ਦੀ ਗੇਮ ਦੇਖ ਕੇ ਬਹੁਤ ਮਨ ਪ੍ਰਸੰਨ ਹੋਇਆ। ਜੋ ਮਨ ਦੇ ਵਿੱਚ ਕਈ ਤਰ੍ਹਾਂ ਦੇ ਬਹੁਤ ਚਿਰ ਤੋਂ ਵਲਵਲੇ ਸੀ ਵੀ ਇਹ ਜਿਹੜੀਆਂ ਗੇਮਾਂ ਨੇ ਹਰ ਇੱਕ ਪਿੰਡ ਵਿੱਚ ਹੋਣੀ ਚਾਹੀਦੀ ਹੈ, ਜਿਹੜੇ ਬੱਚੇ ਨੇ ਇਹ ਗੱਤਕੇ ਨਾਲ ਜੁੜਨ। ਇਹ ਸਾਡੀ ਮਾਰਸ਼ਲ ਖੇਡ ਹੈ, ਗੁਰੂ ਸਾਹਿਬ ਤੋਂ ਲੈ ਕੇ ਅੱਜ ਤੱਕ ਇਹ ਬਰਕਰਾਰ ਹੈ। ਪਰ ਬਦਕਿਸਮਤੀ ਸਾਡੀ ਹੁਣ ਕੁਝ ਸਮੇਂ ਤੋਂ ਲੈ ਕੇ ਜਦੋਂ ਆਹ ਸਮਾਂ ਆਇਆ ਚੁਰਾਸੀ ਤੋਂ ਬਾਅਦ ਇਹ ਸਾਡੀ ਗੇਮ ਪਿੰਡਾਂ ਵਿੱਚੋਂ ਖਤਮ ਹੁੰਦੀ ਹੁੰਦੀ ਖਤਮ ਹੀ ਹੋ ਗਈ, ਅਲੋਪ ਹੋ ਗਈ ਹੈ। ਇਹ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਫੇਰ ਇਸ ਗੇਮ ਨੂੰ ਮੋੜ ਕੇ ਇੱਥੇ ਲਿਆਂਦਾ ਹੈ ਤੇ ਲਿਆਂਦਾ ਵੀ ਉੱਥੇ ਜਿੱਥੇ ਸਿੱਖੀ ਦਾ ਗੜ੍ਹ ਹੈ। Mangeana ਪਿੰਡ ਸਿੱਖੀ ਦਾ ਗੜ੍ਹ ਹੈ। ਸੱਚੇ ਪਾਤਸ਼ਾਹ ਮਹਾਰਾਜ ਦੀ ਬਹੁਤ ਹੀ ਕਿਰਪਾ ਹੈ। ਜੇ ਆਪਾਂ ਵੇਖੀਏ ਬਾਹਰਲੀਆਂ ਸਟੇਟਾਂ ਨੇ ਜਿੰਨੀਆਂ ਵੀ, ਪੰਜਾਬ ਤੋਂ, ਹਰਿਆਣੇ ਤੋਂ, ਜਿਹੜੀਆਂ ਦੂਸਰੀਆਂ ਜਿੰਨੀਆਂ ਵੀ ਸਟੇਟਾਂ ਨੇ, ਸਕੂਲਾਂ ਦੇ ਵਿੱਚ ਬੱਚਿਆਂ ਦੇ ਸਪੈਸ਼ਲ ਪੀਰੀਅਡ ਲੱਗਦੇ, ਜਿਵੇਂ ਆਪਾਂ ਪੜ੍ਹਾਉਣ ਪੜ੍ਹਾਈ ਵਾਸਤੇ ਪੀਰੀਅਡ ਲੱਗਦੇ ਆ ਨਾ, ਉਹਨਾਂ ਦੇ ਬੱਚਿਆਂ ਨੂੰ, ਬੱਚੀਆਂ ਨੂੰ ਇਹ ਗੇਮ ਸਿਖਾਉਣ ਵਾਸਤੇ, ਗੱਤਕਾ ਸਿਖਾਉਣ ਵਾਸਤੇ ਸਰਕਾਰੀ ਤੌਰ 'ਤੇ ਉਹਨਾਂ ਦੀਆਂ ਗੇਮਾਂ ਨੇ, ਉਹਨਾਂ ਦੇ ਪੀਰੀਅਡ ਲੱਗਦੇ ਨੇ। ਜਿਵੇਂ ਆਪਾਂ ਪੜ੍ਹਾਉਣ ਵਾਸਤੇ ਪੀਰੀਅਡ ਲੱਗਦੇ ਨੇ ਆਪਣੇ, ਇਵੇਂ ਜਿਵੇਂ ਉਹਨਾਂ ਨੇ ਸਕੂਲ ਦੇ ਵਿੱਚ ਸਰਕਾਰੀ ਤੌਰ 'ਤੇ ਇਸ ਗੇਮ ਨੂੰ ਮੁੱਖ ਰੱਖਿਆ ਹੋਇਆ ਹੈ। ਤੇ ਇਹ ਗੇਮ ਆਪਣੀ ਆਪਣੀ ਗੇਮ ਸੀ ਤੇ ਇਹ ਆਪਣੇ ਪਿੰਡਾਂ ਚੋਂ ਅਲੋਪ ਹੋ ਗਈ। ਜੇ ਕੋਈ ਸਿੰਘ ਖੇਡਦਾ ਵੀ ਹੈ, ਸਿਖਾਉਂਦਾ ਵੀ ਹੈ, ਉਹਨੂੰ ਲੋਕ ਮਖੌਲ ਕਰਦੇ ਨੇ। ਇਹ ਮਖੌਲ ਵਾਲੀ ਗੱਲ ਨਹੀਂ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ। ਤੇ ਇਹ ਹਰ ਇੱਕ ਸਿੱਖ ਨੂੰ, ਹਰ ਇੱਕ ਬੀਬੀ ਨੂੰ ਇਹ ਜਿਹੜੀ ਹੈ ਗੱਤਕਾ ਆਉਣਾ ਚਾਹੀਦਾ, ਸ਼ਾਸਤਰ ਫੜਨਾ ਤੇ ਚਲਾਉਣਾ ਜ਼ਰੂਰ ਚਾਹੀਦਾ। ਆਹ ਦੇਖਦੇ ਹਾਂ ਸ਼ਾਸਤਰ ਹਰ ਇੱਕ ਨੂੰ ਲਈ ਫਿਰਦੇ ਨੇ, ਪਰ ਉਹਨੂੰ ਪਤਾ ਹੀ ਨਹੀਂ ਗਾ ਵੀ ਇਹ ਵਰਤਣਾ ਕਿਵੇਂ, ਚਲਾਉਣਾ ਕਿਵੇਂ ਹੈ। ਤੇ ਇਸ ਕਰਕੇ ਇਹ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਇਸ ਗੇਮ ਨਾਲ ਜੁੜੋ। ਇਹ ਸਿੰਘਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਹ ਥਾਂ ਥਾਂ ਤੇ ਨਹੀਂ ਮਿਲਦਾ ਸਮਾਂ। ਇਹਨਾਂ ਬੱਚਿਆਂ ਨੂੰ ਜਿੱਥੇ ਵੀ ਕੋਈ ਆਪਣੀ ਜਾਣ ਪਛਾਣ ਹੈ, ਉੱਥੇ ਲਿਜਾ ਕੇ ਵੀ ਉਹਨਾਂ ਇਹਨਾਂ ਬੱਚਿਆਂ ਤੋਂ ਉੱਥੇ ਉਹਨਾਂ ਬੱਚਿਆਂ ਨੂੰ ਪ੍ਰੇਰ ਕੇ ਉੱਥੇ ਵੀ ਇਸ ਗੇਮ ਦੇ ਨਾਲ ਜੋੜੋ। ਇਹ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਆਪਣੀ ਜਿਹੜੀ ਮਾਰਸ਼ਲ ਗੱਤਕਾ ਹੈ, ਇਹ ਬਹੁਤ ਜ਼ਰੂਰੀ ਹੈ ਹਰ ਇੱਕ ਵਾਸਤੇ। ਇਹ ਕੋਈ ਇਹ ਨਹੀਂ ਵੀ ਆਪਾਂ ਕਿਸੇ ਨੂੰ ਮਾਰਨ ਵਾਸਤੇ, ਆਪਣੀ ਰੱਖਿਆ ਵਾਸਤੇ। ਆਪਣੀ ਰੱਖਿਆ ਆਪਾਂ ਤਾਂ ਹੀ ਕਰਾਂਗੇ ਜੇ ਆਪਾਂ ਨੂੰ ਕੋਈ ਸ਼ਾਸਤਰ ਦੀ ਗਿਆਤ ਹੋਵੇਗੀ। ਇਹ ਗੁਰੂ ਸਾਹਿਬ ਨੇ ਜੋ ਆਪਾਂ ਨੂੰ ਸ਼ਾਸਤਰ ਕਿਹਾ ਹੈ ਵੀ ਸ਼ਾਸਤਰ ਤੋਂ ਬਿਨਾਂ ਮੈਂ ਕਿਸੇ ਵੀ ਸਿੰਘ ਨੂੰ ਦੀਦਾਰੀ ਨਹੀਂ ਦੇਵਾਂਗਾ, ਇਸ ਇਹ ਇਸ ਕਰਕੇ ਕਿਹਾ ਵੀ ਸ਼ਾਸਤਰ ਨੂੰ ਚਲਾਉਣਾ ਵੀ ਆਉਣਾ ਚਾਹੀਦਾ। ਪਾ ਕੇ ਰੱਖਣਾ ਤੇ ਆਈਂ ਪਤਾ ਨਹੀਂ ਚਲਾਉਣਾ ਕਿਵੇਂ ਹੈ, ਇਹ ਨਹੀਂ ਕਿ ਹਰ ਇੱਕ ਨੂੰ, ਬੀਬੀਆਂ ਨੂੰ, ਬੱਚਿਆਂ ਨੂੰ, ਆਹ ਥਾਂ ਥਾਂ ਤੇ ਜਿਹੜਾ ਆਪਾਂ ਸੁਣਦੇ ਹਾਂ ਜਿਹੜੀਆਂ ਬੀਬੀਆਂ ਨਾਲ ਬਲਾਤਕਾਰ ਹੋਈ ਜਾਂਦੇ ਨੇ, ਬੀਬੀਆਂ ਨੂੰ ਮਾੜੀ ਨਜ਼ਰ ਨਾਲ ਵੇਖਿਆ ਜਾਂਦਾ ਹੈ। ਜੇ ਹੁਣ ਆਪਣੀਆਂ ਬੀਬੀਆਂ ਨੇ, ਉਹਨਾਂ ਨੂੰ ਗੱਤਕਾ ਆਉਂਦਾ ਹੋਵੇਗਾ, ਉਹਨਾਂ ਵੱਲ ਕੋਈ ਝਾਕਦਾ ਨਹੀਂ।
ਉਹਨੂੰ ਪਤਾ ਹੈ। ਇਸ ਕਰਕੇ ਇਹ ਬਹੁਤ ਇਹ ਜਿਹੜੇ ਸਿੰਘ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਪਿੰਡ ਦੇ ਵਿੱਚ ਇਹ ਆਪਣਾ ਗੱਤਕਾ ਸ਼ੁਰੂ ਕੀਤਾ ਹੈ। ਤੇ ਇਹਨਾਂ ਨੂੰ ਇਹ ਵੀ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਆਪਣਾ ਕੋਈ ਨਾਲ ਜਾਂ ਜਿੰਨੇ ਆਪਣੇ ਸਿੰਘ ਸੁਣਦੇ ਨੇ, ਜਿੱਥੇ ਵੀ ਕਿਸੇ ਕਿਸੇ ਦਾ ਹੈ ਗੁਰੂ ਘਰਾਂ ਦੇ ਵਿੱਚ ਆਪਣੇ, ਹੁਣ ਇੱਥੇ ਵੀ ਹੋ ਗਿਆ ਤੇ ਹੈਬੋ ਨੇ ਪਹਿਲਾਂ ਹੀ ਚੱਲਦਾ ਆਪਣੇ ਇੱਥੋਂ ਹੀ ਅੰਮ੍ਰਿਤਪਾਲ ਸਿੰਘ ਹੈਗਾ, ਉਹਨਾਂ ਦੀ ਗੱਤਕੇ ਦੀ ਟੀਮ ਹੈਗੀ ਹੈ। ਤੇ ਇੱਥੇ ਫੁੱਲੋ ਵੀ ਹੈਗੀ ਹੈ, ਉਹ ਆਪ ਕੋਚ ਹੈ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਭਾਈ ਤੇਜ ਸਿੰਘ ਹੈ, ਉਹ ਕੋਚ ਹੈ, ਉਹ ਵੀ ਸਿਖਾ ਰਿਹਾ। ਬਸ ਜਿੰਨੇ ਕੁ ਆਪਣੇ ਪਿੰਡ ਹੋਰ ਰਹਿੰਦੇ ਨੇ, ਵੱਧ ਤੋਂ ਵੱਧ ਆਪਾਂ ਕੋਸ਼ਿਸ਼ ਕਰੀਏ। ਇੱਥੇ ਵੀ ਜਿਹੜਾ ਲੀਲਿਆਂ ਵਾਲੀ ਵੀ ਹੈ, ਉਹ ਜਿਹੜਾ ਸਿੰਘ ਆਏ ਹੋਏ ਉਹ ਵੀ ਚੰਗਾ ਗੱਤਕਾ ਖੇਡ ਲੈਂਦਾ, ਹੁਣ ਦਲ ਚੋਂ ਆਏ ਹੋਏ ਉਹ ਵੀ ਬੱਚਿਆਂ ਨੂੰ ਬਹੁਤ ਸਿਖਾ ਰਿਹਾ। ਅਸੀਂ ਇਸ ਕੈਂਪ ਲਾਇਆ ਸੀਗਾ, ਅਸੀਂ ਸਾਰੇ ਪਿੰਡਾਂ 'ਚ ਕੈਂਪ ਲਾਏ ਨੇ ਸਿਆਲ ਦੇ ਵਿੱਚ, ਸਾਰੇ ਪਿੰਡ ਅੱਠ ਅੱਠ ਦਿਨ ਕੈਂਪ ਲਾ ਕੇ ਉਸ ਦੋਵੇਂ ਟਾਈਮ ਕਥਾ ਕਰਕੇ ਫਿਰ ਅੰਮ੍ਰਿਤ ਛਕਾ ਕੇ ਐਤਵਾਰ ਤੋਂ ਐਤਵਾਰ ਅਸੀਂ ਕੈਂਪ ਲਾਏ ਨੇ ਸਾਰੇ ਪਿੰਡਾਂ 'ਚ। ਇੱਕ ਆਪਣਾ ਪਿੰਡ, ਇੱਕ ਜੋਗਿਆ, ਇੱਕ ਪੰਨੀਆਂ, ਇਹ ਤਿੰਨ ਪਿੰਡ ਰਹਿੰਦੇ ਨੇ ਇਸ ਏਰੀਏ 'ਚੋਂ। ਇਹ ਸਾਰੇ ਪਿੰਡਾਂ 'ਚ ਅਸੀਂ ਕੈਂਪ ਲਾਏ ਨੇ ਅੱਠ ਅੱਠ ਦਿਨਾਂ ਦੇ ਤੇ ਅੰਮ੍ਰਿਤ ਛਕਾਏ ਤੇ ਬਹੁਤ ਲੋਕਾਂ ਨੇ ਉਤਸ਼ਾਹ ਦੇ ਨਾਲ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ। ਪਰ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨ ਦੇ ਨਾਲ ਗੁਰਬਾਣੀ ਤੇ ਇਹ ਜਿਹੜਾ ਬਾਣਾ ਹੈ ਤੇ ਇਹ ਜਿਹੜੇ ਸਾਡੇ ਸ਼ਾਸਤਰ ਵਿੱਦਿਆ ਹੈ, ਇਹ ਸਾਡੇ ਮੁੱਖ ਅੰਗ ਹੈ। ਇਸ ਕਰਕੇ ਇਹਨੂੰ ਬਹੁਤ ਅੱਗੇ ਲਿਜਾਣ ਦੀ ਲੋੜ ਹੈ। ਇਹਨਾਂ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ। ਤੇ ਨਾਲ ਹੀ ਬੇਨਤੀ ਹੈ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਭਾਈ ਇੱਥੇ ਹਾਜ਼ਰੀ ਭਰਿਆ ਕਰੋ। ਇਹ ਇਕੱਲੇ ਮਨ ਪਰਚਾਵੇ ਦੀ ਖੇਡ ਨਹੀਂ ਹੈ, ਇਹ ਤੁਹਾਡੇ ਬਹੁਤ ਅੱਗੇ ਜਾ ਕੇ ਕੰਮ ਆਉਣ ਵਾਲੀ ਹੈ। ਤੇ ਜਿਹੜੇ ਬੱਚੇ ਇੱਥੇ ਵੇਖਦੇ ਨੇ ਉਹਨਾਂ ਨੂੰ ਬੇਨਤੀ ਹੈ ਵੀ ਸਾਰੇ ਆਇਆ ਕਰੋ। ਤੇ ਜਿਹੜੇ ਜਿੱਥੋਂ ਤੱਕ ਵੀ ਆਪਣਾ ਨਗਰ ਹੈ, ਜਿਹੜੇ ਨੌਜਵਾਨ ਬੱਚੇ ਨੇ, ਸਾਰੇ ਇੱਥੇ ਜਿਹੜੇ ਹੈ ਗੱਤਕਾ ਸਾਰੇ ਸਿੱਖਿਆ ਕਰੋ। ਇਹ ਆਪਣਾ ਜਿਹੜਾ ਅੰਗ ਰੱਖ ਹੈ, ਇਹਦੇ ਨਾਲ ਹੀ ਆਪਣੀ ਰੱਖਿਆ ਹੋ ਸਕਦੀ ਹੈ। ਇੱਕ ਤਾਂ ਦੇਖਦੇ ਹਾਂ ਵੀ ਫਲਾਣੇ ਥਾਂ ਤੇ ਸਿੰਘ ਦੀ ਦਸਤਾਰ ਲਾਤੀ, ਉੱਥੇ ਪੰਜ ਸੱਤ ਬੰਦਿਆਂ ਨੇ ਘੇਰ ਲਿਆ। ਜੇ ਸਿੰਘ ਗੱਤਕਾ ਜਾਣਦਾ ਹੋਵੇ ਤਾਂ ਭਾਵੇਂ ਸੌ ਬੰਦਾ ਹੋਵੇ ਅੱਗੇ, ਉਹਦੇ ਕੋਲੇ ਨਹੀਂ ਲੱਗਦਾ। ਇਸ ਕਰਕੇ ਅੱਜ ਦੇ ਮਾਹੌਲ ਦੇ ਮੁਤਾਬਕ ਇਹ ਜਿਹੜਾ ਗੱਤਕਾ ਬਹੁਤ ਜ਼ਰੂਰੀ ਹੈ। ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਹੀ ਬੇਨਤੀ ਹੈ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਜਿਹਨੇ ਵੀ ਇਹ ਗੱਤਕਾ ਖੇਡਦੇ, ਇਹਨਾਂ ਨੂੰ ਬੇਨਤੀ ਹੈ ਬਾਣੀ ਜ਼ਰੂਰ ਪੜ੍ਹਿਆ। ਇਹ ਆਪਣੀ ਜਿਹੜੀ ਹੈ ਸਰੀਰ ਦੀ ਰੱਖਿਆ ਵਾਸਤੇ ਹੈ ਜਿਹੜਾ ਗੱਤਕਾ ਹੈ, ਤੇ ਜਿਹੜਾ ਗੁਰਬਾਣੀ ਹੈ ਉਹ ਆਪਣੇ ਜੀਵਨ ਦਾ ਆਧਾਰ ਹੈ। ਇਸ ਕਰਕੇ ਬਹੁਤ ਜਿੰਨਾ ਗੱਤਕਾ ਜ਼ਰੂਰੀ ਹੈ, ਉਨੀ ਗੁਰਬਾਣੀ ਵੀ ਉਦੋਂ ਵੀ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਗੁਰਬਾਣੀ ਜ਼ਰੂਰ ਪੜ੍ਹਿਆ। ਗੁਰਬਾਣੀ ਤੋਂ ਬਿਨਾਂ ਮਨੁੱਖ ਦਾ ਹੈ ਇਹ ਜਿਹੜਾ ਬਾਣਾ ਹੈ, ਇਹ ਜਿਵੇਂ ਦਰਖਤ ਦੇ ਟਾਹਣੀਆਂ ਹੁੰਦੀਆਂ ਨੇ, ਪੱਤੇ ਹੁੰਦੇ ਨੇ, ਵੇਖਣ ਨਾਲ ਕਿੰਨੇ ਸੋਹਣੇ ਲੱਗਦੇ ਨੇ। ਜਿਹੜੀ ਗੁਰਬਾਣੀ ਹੈ ਇਹ ਆਪਣੀਆਂ ਜੜ੍ਹਾਂ ਨੇ। ਜੇ ਧਰਤੀ ਜੜ੍ਹਾਂ ਹੀ ਨਾ ਹੋਣਗੀਆਂ ਤੇ ਪੱਤੇ ਕਿਹਨਾਂ ਹਰੇ ਰਹਿਣਗੇ। ਇਸ ਕਰਕੇ ਬੇਨਤੀ ਹੈ ਵੀ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਤੁਹਾਡੇ ਪਿੰਡ ਵਿੱਚ ਸੱਚੇ ਪਾਤਸ਼ਾਹ ਦੀ ਕਿਰਪਾ ਹੈਗੀ, ਬਹੁਤ ਸੋਹਣੇ ਜਿਹੜੇ ਗ੍ਰੰਥੀ ਨੇ, ਗੁਰਬਾਣੀ ਪੜ੍ਹੇ ਹੋਏ ਨੇ, ਉਹਨਾਂ ਤੋਂ ਇਹ ਨਹੀਂ ਗਾ ਵੀ ਸਾਨੂੰ ਪੜ੍ਹਾਉਂਦਾ ਨਹੀਂ ਹੈ, ਸਾਨੂੰ ਐਂ ਕਹਿ ਦਿੰਦਾ ਹੈ। ਜਦੋਂ ਵੀ ਕਿਸੇ ਨੇ ਕੋਈ ਸਿੱਖਿਆ ਲੈਣੀ ਹੁੰਦੀ ਹੈ, ਕੋਈ ਗੁਣ ਲੈਣਾ ਹੁੰਦਾ, ਉਹ ਨੀਵੇਂ ਹੋ ਕੇ ਲੈਣਾ ਪੈਂਦਾ, ਆਕੜ ਨਹੀਂ। ਜਿਹਦੇ ਕੋਲੇ ਆਕੜ ਉਹ ਸਿੱਖਦਾ ਨਹੀਂ, ਉਹ ਨਾ ਗੱਤਕਾ ਸਿੱਖੇ। ਹੁਣ ਜੇ ਤੁਸੀਂ ਕਹਿੰਦੇ ਮੇਰੇ ਸੋਟੀ ਉਹਦੀ ਮਾਰਤੀ, ਉਹ ਐਂ ਕਰਤਾ ਜੀ, ਫਿਰ ਤੁਸੀਂ ਸਿੱਖੋਗੇ? ਇਹ ਜਿਹੜਾ ਗੁਰਬਾਣੀ ਸਿੱਖੀ ਹੈ ਨਾ, ਇਹ ਨਿਮਰਤਾ ਦਾ ਪ੍ਰਤੀਕ ਹੈ। ਨਿਮਰਤਾ ਦੇ ਨਾਲ ਜਿਹੜਾ ਹੈ ਗੁਣ ਆਉਂਦੇ ਨੇ। ਸਿੰਮਲ ਰੁੱਖ ਸਰਾਇ ਰਾ ਅਤ ਦੀ ਕਦ ਮੁੱਛ, ਹੋਏ ਜੇ ਆਵੇ ਆਸ ਕਰ ਜਰਾ ਹੀ ਨਿਰਾਸੀ ਚਿੱਤ। ਸੱਚੇ ਪਾਤਸ਼ਾਹ ਬਾਰੇ ਸਿੰਮਲ ਤੋਂ ਕੀ ਲੈਣਾ ਸੀ? ਉਹਨਾਂ ਨੂੰ ਆਪਾਂ ਨੂੰ ਇਹੀ ਦੱਸਿਆ ਹੈ ਵੀ ਜਿਹੜਾ ਬੰਦਾ ਹੰਕਾਰ ਕਰਦਾ ਹੈ, ਉਹਦੇ ਵਿੱਚ ਕੋਈ ਗੁਣ ਨਹੀਂ ਹੈ, ਉਹਨੂੰ ਕੋਈ ਪੁੱਛਦਾ ਨਹੀਂ। ਗੁਣਾਂ ਦੀ ਕਦਰ ਸੰਸਾਰ ਵਿੱਚ ਤੇ ਗੁਣ ਤਾਂ ਹੀ ਆਉਣਗੇ ਜੇ ਆਪਾਂ ਨਿਮਰਤਾ ਰੱਖਾਂਗੇ। ਨਿਮਰਤਾ ਦੇ ਨਾਲ ਦੇਖੋ, ਨੀਵੇਂ ਥਾਂ ਜਾ ਕੇ ਪਾਣੀ ਖੜਦਾ ਹੈ, ਉੱਚੇ ਥਾਂ 'ਤੇ ਪਾਣੀ ਨਹੀਂ ਖੜਦਾ। ਇਸੇ ਕਰਕੇ ਜਿਹੜਾ ਬ- ਬੱਚਾ ਨਿਮਰਤਾ ਰੱਖਦਾ ਹੈ, ਉੱਥੇ ਜਾ ਕੇ ਗੁਣ ਹੈ ਉਹ ਟਿਕਦੇ ਨੇ। ਇਸ ਕਰਕੇ ਬੇਨਤੀ ਹੈ ਵੀ ਆਹ ਤਾਂ ਬਹੁਤ ਸੋਹਣਾ, ਮਨ ਖੁਸ਼ ਹੋ ਗਿਆ ਦੇਖ ਕੇ, ਪਰ ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਬੱਚਿਆਂ ਨੂੰ ਬੇਨਤੀ, ਵੱਧ ਤੋਂ ਵੱਧ ਇਹ ਤੁਹਾਡੇ ਕਲਾਸਾਂ ਲੱਗਦੀਆਂ ਨੇ ਮੇਰੇ ਖਿਆਲ, ਤੇ ਉਹ ਬਾਣੀ ਜ਼ਰੂਰ ਪੜ੍ਹਿਆ ਕਰੋ ਭਾਈ। ਇਹਨਾਂ ਕਹਿੰਦੇ ਕਿ ਮੈਂ ਸਾਰੀ ਸੰਗਤ ਦਾ ਤੇ ਖਾਸ ਕਰਕੇ ਜਿਹੜੇ ਗੁਰਮੁਖ ਸਿੰਘ ਨੇ ਗੱਤਕਾ ਸਿਖਾ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਸਿੰਘਾਂ ਦਾ ਜਿਹੜੇ ਬਜ਼ੁਰਗ ਨੇ ਇਹ ਆਸ਼ੀਰਵਾਦ ਦੇਣ ਵਾਸਤੇ ਆਏ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ।
ਇਹਨਾਂ ਕਹਿੰਦੇ ਵਾਹ।
ਉਹ ਟੇਢਾ ਕਰ ਲੈਣਾ ਉਹ ਆਉਂਦਾ।